ਕਿਹਨਾਂ ਕਿਹੜੇ ਲੋਕ ਨੇ ਐਸੇ ਜਿਨ੍ਹਾਂ ਨੂੰ ਅਦਾਲਤ ਨੇ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ?
ਜਿਹੜੀ 87 ਨੰਬਰ FIR ਆ, ਉਹਦੇ ਵਿੱਚ MLA ਸਾਹਿਬ ਆਪ ਨੇ ਹਰਮੀਤ ਸਿੰਘ ਜੀ, ਹਰਿੰਦਰਪਾਲ ਸਿੰਘ ਹੈ, ਹਰਿੰਦਰ ਸਿੰਘ ਹੈ, ਗੁਰਪ੍ਰੀਤ ਸਿੰਘ ਤੇ ਸਰਜੀਤ ਸਿੰਘ ਦੇ ਖਿਲਾਫ ਹੋਈ ਹੈ। 75,000 ਵਿਦ ਵਨ ਸ਼ਿਓਰਟੀ ਨਾਲ ਚਾਰੇ ਬੰਦਿਆਂ ਨੂੰ ਐਂਟੀਸਪੇਟਰੀ ਬੇਲ ਦੇ ਦਿੱਤੀ ਹੈ।
ਜੱਜ ਸਾਹਿਬ ਨੇ ਪੁਲਿਸ ਦੇ ਉਹ ਡਾਕੂਮੈਂਟ ਦੇਖਣ ਤੋਂ ਬਾਅਦ ਹੀ ਜਿਨ੍ਹਾਂ ਜਿਨ੍ਹਾਂ ਦੀ ਬੇਲ ਤੁਸੀਂ ਲਗਾਈ ਸੀ ਉਹ ਅਪਰੂਵ ਕਰਤੀ, ਮਤਲਬ 3 ਜਾਂ 4 ਬੰਦੇ ਕੁਛ ਐਦਾਂ।
ਜੀ, ਅਪਰੂਵ ਕਰ ਉਹਨੂੰ ਅਲਾਉ ਕਰ, ਚਾਰ ਬੰਦਿਆਂ ਦੀ ਅਲਾਉ ਹੋ ਗਈ
ਤੇ ਜਦੋਂ ਇਹ ਗੱਲ ਅਦਾਲਤ ਦੇ ਕੋਲ ਜਾਂਦੀ ਹੈ, ਫਿਰ ਜ਼ਾਹਿਰ ਹੈ ਕਿ ਜੱਜ ਸਾਹਿਬ ਨੇ ਵੀ ਝਾੜ ਪਾਈ ਹੋਣੀ ਹੈ ਥਾਣਾ ਜੁਲਕਾ ਦੇ SHO ਨੂੰ।
ਜੀ। ਬਿਲਕੁਲ ਬਿਲਕੁਲ। ਕੋਈ ਵੀ ਇਹੋ ਜਿਹਾ ਪੁਲਿਸ ਕੋਲ ਜਵਾਬ ਨਹੀਂ ਸੀ ਜਿੱਥੇ ਉਹ ਕੋਈ ਦੱਸ ਸਕਦੇ ਹੋਣ ਵੀ ਕੋਈ ਫੋਰ ਟਰੈਕਟਰ ਸੀ, ਕੋਈ ਟਰੈਕਟਰਾਂ ਨਾਲ ਮਿੱਟੀ ਪੁੱਟ ਰਹੇ ਸੀ, ਕੋਈ ਇਹੋ ਜਿਹਾ ਉਸ ਪਿੰਡ ਦਾ ਗਵਾਹ, ਕੋਈ ਸਰਪੰਚ, ਪੰਚ ਐਵੇਂ ਮਾਈਨਿੰਗ ਹੋ ਰਹੀ।
ਹੂੰ ਮਤਲਬ ਨਾ ਕੋਈ ਸਬੂਤ ਨਾ ਕੋਈ ਗਵਾਹ, FIR ਹੈਗੀ ਆ ਫਿਰ ਵੀ।
ਬਿਲਕੁਲ ਬਿਲਕੁਲ, FIR exist ਕਰ ਰਹੀ ਸੀ। ਇੱਕ ਬੜੇ ਚਿਰ ਦਾ ਟੈਰਰ ਸੀ ਵੀ MLA ਤੇ ਪਤਾ ਨਹੀਂ ਕਿੰਨੀਆਂ ਕੁ FIRs ਨੇ। ਉਸ ਗੱਲ ਤੋਂ ਅੱਜ ਅਸੀਂ ਇੱਕ ਰਿਲੈਕਸ ਹੋਏ ਹਾਂ।
ਅੱਜ ਨਵਾਂ ਐਫੀਡੇਵਿਟ ਆਇਆ MLA।
ਅੱਜ ਨਵਾਂ ਐਫੀਡੇਵਿਟ ਕੁਆ MLA ਸਾਹਿਬ, ਉਹਦੇ ਵਿੱਚ ਇਹਨਾਂ ਨੇ 14 FIR ਦਿੱਤੀਆਂ।
ਅੱਛਾ ਅੱਛਾ, ਕੀ ਇਹ ਦਿਖਾਇਆ ਗਿਆ ਕਿ ਦੇਖੋ ਜੀ ਇਹ ਪਹਿਲਾਂ 11 ਵੀ ਇਹਨਾਂ ਦੇ ਖਿਲਾਫ?
74
ਬਿਲਕੁਲ। ਤਰੀਕ ਤੈਅ ਹੋਈ ਹੈ ਇਸ ਦੀ?
ਨੈਕਸਟ ਵੀਕ 'ਚ ਕੋਈ ਫਾਈਲ ਹੋ ਜੂਗੀ ਕਿਸੇ ਮਿਲ ਜੂਗੀ,
ਮਿਲ ਜੇਗੀ ਤੁਹਾਨੂੰ? ਕਿੰਨਾ ਕੁ ਸਮਾਂ ਲੱਗ ਸਕਦਾ ਫੈਸਲਾ ਆਉਣ ਤੇ?
ਵਿਦਇਨ 1 ਮੰਥ ਆ ਜਾਣੇ ਚਾਹੀਦੇ ਆ।
ਮਤਲਬ ਇਸ ਵਾਰ ਵਾਲੀ ਦੀਵਾਲੀ ਪਠਾਨ ਮਾਜਰਾ ਸਾਹਿਬ ਆਪਣੇ ਪਰਿਵਾਰ ਦੇ ਨਾਲ ਨਹੀਂ ਮਨਾ ਸਕਦੇ,
ਨਹੀਂ, ਬਿਲਕੁਲ ਇਹ ਸੱਚਾਈ ਹੈ, ਬਾਹਰ ਹੀ ਰਹਿਣਾ।
ਬਾਹਰ ਹੀ ਰਹਿਣਾ ਪਊਗਾ ਉਹਨਾਂ ਨੂੰ। SHO ਤੇ ਕੋਈ ਦਬਾਅ ਹੀ ਇੰਨਾ ਸੀ ਕਿ ਉਹਨਾਂ ਨੇ ਇਸ ਤਰੀਕੇ ਦੇ ਨਾਲ ਉਹਨੂੰ ਲੁਕੋ ਕੇ ਰੱਖਿਆ, ਦਰਜ ਕਰ ਲਈ ਪਰ ਲੁਕੋਇਆ ਗਿਆ ਉਹ।
1/9 ਤੋਂ ਬਾਅਦ ਪੁਲਿਸ ਡਿਪਾਰਟਮੈਂਟ ਅੰਡਰ ਪ੍ਰੈਸ਼ਰ ਹੀ ਚੱਲ ਰਿਹਾ।
ਹੂੰ
ਤੇ ਜਿਵੇਂ MLA ਸਾਹਿਬ ਨੇ ਇੱਕ ਬਹੁਤ ਵੱਡਾ ਕ੍ਰਿਮੀਨਲ ਸ਼ੋਅ ਕਰਨ ਦਾ ਸਾਨੂੰ ਮਕਸਦ ਲੱਗ ਰਿਹਾ।
ਹੂੰ ਇਸ ਤਰੀਕੇ ਨਾਲ ਫਰਾਰ ਰਹਿਣ ਦਾ ਕਿਤੇ ਉਲਟਾ ਨੁਕਸਾਨ ਤਾਂ ਨਹੀਂ ਪੈਂਦਾ ਕੇਸ ਦੇ ਉੱਤੇ?
ਬੇਸਿਕਲੀ ਤਾਂ ਇਹ 376 ਵਾਲੀ ਬੇਲ ਨੂੰ ਇਫੈਕਟ ਕਰਨਾ ਚਾਹੁੰਦੇ ਆ, ਜਿਹਦੇ ਕਰਕੇ ਘੇਰਾਬੰਦੀ ਚੱਲ।
ਇਹ ਸਾਰਾ ਕੁਝ ਫਿਰ ਸਰਕਾਰ ਬੰਨੀ ਉਸ ਇੱਕ ਦੋ ਬਿਆਨਾਂ ਨੂੰ ਲੈ ਕੇ ਸਾਰਾ ਕੁਝ ਹੋ ਰਿਹਾ।
ਇਹ ਤਾਂ ਜਿਹੜਾ ਕ੍ਰਿਸ਼ਨ ਕੁਮਾਰ ਵਾਲਾ ਬਿਆਨ ਹੈ ਜੀ, ਸਾਨੂੰ ਤਾਂ ਇਹ ਲੱਗ ਰਿਹਾ ਵੀ ਸਾਰਾ ਉਹਦਾ ਹੀ ਸੈੱਟ ਬੈਕ ਹੈ। ਮਾਈਨਿੰਗ ਕੋਈ ਮਿੱਟੀ ਕਿਤੋਂ ਪੁੱਟ ਰਿਹਾ, MLA ਸਾਹਿਬ ਦੀ ਸ਼ਹਿ ਤੇ ਦੇਤੀ।
ਪੁਲਿਸ ਫੌਰੀ ਤੌਰ ਤੇ ਉਹਨਾਂ ਨੂੰ ਦੂਸਰਾ ਇੱਕ ਪਰਚਾ ਦਿਖਾ ਕੇ ਉਹਦੇ 'ਚ ਅਰੈਸਟ ਪਾ ਦਿੰਦੀ ਹੈ ਕਿ ਜੇ ਇੱਕ ਚੋਂ ਬੇਲ ਮਿਲ ਗਈ ਤਾਂ ਅਸੀਂ ਦੂਸਰੇ ਦੇ ਤਹਿਤ ਇਹਨੂੰ ਅੰਦਰ ਹੀ ਠੋਕ ਕੇ ਰੱਖਣਾ।
ਕਿ ਜਿਹੜੀਆਂ FIRs ਨੇ ਬਾਅਦ ਵਾਲੀਆਂ 173 ਤੋਂ, ਉਹਦੇ ਚ MLA ਦਾ ਕੋਈ ਡਾਇਰੈਕਟ ਰੋਲ ਤਾਂ ਹੈ ਹੀ ਨਹੀਂ।
ਕਿਉਂਕਿ ਪੁਲਿਸ ਦਾ ਇੱਕ ਇਹ ਵੱਡਾ ਸਵਾਲ ਹੈ ਵੀ ਆਖਰ ਗਏ ਕਿੱਥੇ?
ਸਾਨੂੰ ਇੰਨਾ ਕੁ ਅਸੀਂ ਕਨਫਰਮ ਆ ਵੀ ਹਾਈ ਕੋਰਟ ਉਹ ਵਿਦਇਨ ਵੀਕ ਅਪਰੋਚ ਕਰ ਰਹੇ।
ਪੁਲਿਸ ਦੀ ਅਣਗਹਿਲੀ ਕਹੀਏ ਜਾਂ ਇਹ ਚਤੁਰਾਈ ਕਹੀਏ ਵੀ ਇਸ ਤਰੀਕੇ ਨਾਲ ਜਿਹੜਾ ਕੀਤਾ ਗਿਆ।
88 ਵੀ ਚੜ੍ਹ ਗਈ ਤੇ 86 ਵੀ ਚੜ੍ਹ ਗਈ। ਇਹਨੂੰ ਆਪਾਂ ਇੰਟੈਂਸ਼ਨਲੀ ਗਿਣ ਸਕਦੇ ਹਾਂ ਵੀ ਉਹਨਾਂ ਨੇ ਇਹਨੂੰ ਹਾਈਡ ਕਰਕੇ ਰੱਖਿਆ।
ਤੁਹਾਡੇ ਹਿਸਾਬ ਦੇ ਨਾਲ ਕਿਉਂ ਹਾਈਡ ਕੀਤਾ ਗਿਆ? ਕੀ ਫਾਇਦਾ ਕੀ ਹੋਊਗਾ ਇਸ ਦਾ ਪੁਲਿਸ ਨੂੰ?
ਬੇਸਿਕ ਜਿੰਨੀਆਂ ਵੀ FIR ਹੋ ਰਹੀਆਂ, ਇਹ MLA ਨੂੰ ਪ੍ਰੈਸ਼ਰ ਪਾਉਣ ਲਈ ਵੀ ਬੇਲ ਨਹੀਂ ਹੋਣੀ ਚਾਹੀਦੀ।
ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਨੂੰ ਫਰਾਰ ਹੋਏ ਤਕਰੀਬਨ 1.5 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਪੁਲਿਸ ਇੱਕ ਤੋਂ ਬਾਅਦ ਇੱਕ ਪਠਾਨਮਾਜਰਾ ਦੇ ਖਿਲਾਫ ਕੇਸ ਕੱਢ ਰਹੀ ਹੈ। ਇਸ ਵੇਲੇ ਤੱਕ ਦੇਖੀਏ ਕਿ 4 ਕੇਸ ਸਾਹਮਣੇ ਆ ਚੁੱਕੇ ਨੇ ਜਿਹੜੇ MLA Pathanmajra ਦੇ ਖਿਲਾਫ ਦਰਜ ਹੋਏ ਨੇ। ਸਭ ਤੋਂ ਵੱਡਾ 376 ਵਾਲਾ ਕੇਸ ਹੀ ਹੈ, ਪਰ ਅੱਜ ਚੌਥੇ ਕੇਸ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਈ ਹੈ ਪਟਿਆਲਾ ਦੀ ਅਦਾਲਤ ਦੇ ਵਿੱਚ। ਜਾਣਕਾਰੀ ਇਹ ਮਿਲ ਰਹੀ ਹੈ ਕਿ ਕਾਫੀ ਐਸੇ ਬੰਦੇ ਨੇ ਜਿਨ੍ਹਾਂ ਦੇ FIR ਦੇ ਵਿੱਚ ਨਾਮ ਸੀ ਤੇ ਉਹਨਾਂ ਨੂੰ ਕੋਰਟ ਨੇ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ। ਤੇ ਕੀ ਪਠਾਨਮਾਜਰਾ ਦੀ ਜ਼ਮਾਨਤ ਵੀ ਮਨਜ਼ੂਰ ਹੋਈ ਹੈ ਇਸ ਕੇਸ ਦੇ ਵਿੱਚ? ਤੇ ਸਾਡੇ ਨਾਲ ਪਠਾਨਮਾਜਰਾ ਦੇ ਵਕੀਲ ਬਿਕਰਮਜੀਤ ਸਿੰਘ ਭੁੱਲਰ ਮੌਜੂਦ ਨੇ। ਭੁੱਲਰ ਸਾਹਿਬ, ਕੀ ਹੋਇਆ? ਚੌਥਾ ਕੇਸ ਜਿਹੜਾ ਅੱਜ ਕਾਫੀ ਹਾਈਲਾਈਟ ਹੋਇਆ ਤੇ ਕਿਹਨਾਂ ਕਿਹੜੇ ਲੋਕ ਨੇ ਐਸੇ ਜਿਨ੍ਹਾਂ ਨੂੰ ਅਦਾਲਤ ਨੇ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ?
ਇਹਦੇ ਚ raovarinderji, ਜਿੱਦਣ ਦਾ 1/9/2025 ਤੋਂ ਪਠਾਨਮਾਜਰਾ ਸਾਹਿਬ ਜਿੱਦਣ ਤੋਂ ਲਾਈਵ ਹੁੰਦੇ ਆ ਤੇ ਉਦਣ ਤੋਂ FIR ਦੀ ਜਿਹੜੀ ਸੀਰੀਜ਼ ਚੱਲਦੀ ਹੈ, 173 FIR ਹੁੰਦੀ ਹੈ, 174 ਹੁੰਦੀ ਹੈ, ਇੱਕ ਲੇਟਰ ਔਨ ਆ ਕੇ 87 ਨੰਬਰ FIR ਹੁੰਦੀ ਹੈ ਜਿਹੜੀ ਮਾਈਨਿੰਗ ਐਕਟ ਦੀ ਜੁਲਕਾ ਥਾਣੇ ਵਿੱਚ ਹੁੰਦੀ ਹੈ। ਜਿਹੜੀ 87 ਨੰਬਰ FIR ਆ, ਉਹਦੇ ਵਿੱਚ MLA ਸਾਹਿਬ ਆਪ ਨੇ ਹਰਮੀਤ ਸਿੰਘ ਜੀ, ਹਰਿੰਦਰਪਾਲ ਸਿੰਘ ਹੈ, ਹਰਿੰਦਰ ਸਿੰਘ ਹੈ, ਗੁਰਪ੍ਰੀਤ ਸਿੰਘ ਤੇ ਸਰਜੀਤ ਸਿੰਘ ਦੇ ਖਿਲਾਫ ਹੋਈ ਹੈ।
ਠੀਕ ਹੈ।
ਇਹਨਾਂ ਵਿੱਚੋਂ 4 ਬੰਦਿਆਂ ਦੀ ਜ਼ਮਾਨਤ ਲਗਾਈ ਗਈ ਸੀ ਐਕਸੈਪਟ MLA ਸਾਹਿਬ, ਜਿਹੜੀ ਅੱਜ ਮਾਨਯੋਗ ਅਤੁਲ ਕੰਬੋਜ ਜੀ ਦੀ ਕੋਰਟ ਵਿੱਚ ਲੱਗੀ ਸੀ, ਜਿਨ੍ਹਾਂ ਨੇ ਅੱਜ ਸਾਨੂੰ 75,000 ਵਿਦ ਵਨ ਸ਼ਿਓਰਟੀ ਨਾਲ ਚਾਰੇ ਬੰਦਿਆਂ ਨੂੰ ਐਂਟੀਸਪੇਟਰੀ ਬੇਲ ਦੇ ਦਿੱਤੀ ਹੈ। ਉਹਦੇ ਵਿੱਚ MLA ਸਾਹਿਬ ਇਕੱਲੇ ਰਹਿ ਗਏ, ਬਾਕੀ ਸਾਰਿਆਂ ਦੀ ਬੇਲ ਹੋ ਗਈ। ਇੰਟਰਸਟਿੰਗ ਪਾਰਟ ਇਹ ਆ ਵੀ ਉਹ ਬੇਲ ਦਾ ਜਿਹੜਾ ਗਰਾਊਂਡ ਬਣਿਆ ਅੱਜ, ਉਹ ਜੱਜ ਸਾਹਿਬ ਨੇ ਇਸ ਗੱਲ ਤੇ ਬਣਾਇਆ ਵੀ ਜਦੋਂ ਕੋਈ FIR ਹੁੰਦੀ ਹੈ, ਉਹਨੇ ਵਿਦਇਨ 24 ਆਵਰਸ ਉਹ ਇਲਾਕਾ ਮੈਜਿਸਟ੍ਰੇਟ ਕੋਲ ਆਉਣੀ ਹੁੰਦੀ ਹੈ, ਉਹਨਾਂ ਦੀ ਜਿਹੜੀ ਇੱਕ ਪੋਰਟਲ ਬਣਿਆ ਹੋਇਆ ਉਹਦੇ ਤੇ ਉਹ FIR ਚੜ੍ਹਨੀ ਹੁੰਦੀ ਹੈ, ਤੇ ਉਹ ਦੋਵੇਂ ਹੀ ਚੀਜ਼ਾਂ ਮਿਸਿੰਗ ਸੀ ਤੇ ਲੀਗਲ ਪਾਰਟ ਤੇ ਇਹ ਉਹਨਾਂ ਨੇ ਸਾਡੀ ਅੱਜ ਐਂਟੀਸਪੇਟਰੀ ਬੇਲ ਕੀਤੀ ਹੈ।
ਅੱਛਾ, ਮਤਲਬ ਜਿਹੜਾ ਪੁਲਿਸ ਦਾ ਪੋਰਟਲ ਆ ਜਿਹਦੇ ਤੇ ਅਸੀਂ ਦੇਖਦੇ ਆ ਕਿ ਦੂਸਰੇ ਦਿਨ FIR ਆ ਜਾਂਦੀ ਹੈ, ਉਹਦੇ ਤੇ ਪੁਲਿਸ ਨੇ ਰਿਕਾਰਡ ਚਾੜ੍ਹੇ ਹੀ ਨਹੀਂ,
ਜੀ, ਚਾੜ੍ਹੇ ਨਹੀਂ ਜੀ ਟਿਲ 5/9 ਤੋਂ FIR ਦਰਜ ਸੀ, 5/9 ਦੀ ਦਰਜ ਹੈ ਤੇ ਅੱਜ ਡੇਟ ਦੇਖ ਲਓ ਆਲਮੋਸਟ 17/10, ਅਜੇ ਤੱਕ ਉਹ ਚੜ੍ਹੀ ਨਹੀਂ ਸੀ।
ਪਰ FIR ਦਰਜ ਸੀ। ਪਰ ਇਹ ਤਾਂ ਫਿਰ ਭੁੱਲਰ ਸਾਹਿਬ ਪੁਲਿਸ ਅਣਗਹਿਲੀ ਕਹੀਏ ਜਾਂ ਇਹ ਚਤੁਰਾਈ ਕਹੀਏ ਵੀ ਇਸ ਤਰੀਕੇ ਨਾਲ ਜਿਹੜਾ ਕੀਤਾ ਗਿਆ?
ਦੇਖੋ, ਅਣਗਹਿਲੀ ਤਾਂ ਇਹਦੇ ਤੋਂ ਅਗਲੀ ਵੀ ਚੜ੍ਹ ਗਈ ਹੈ, 88 ਵੀ ਚੜ੍ਹ ਗਈ ਤੇ 86 ਵੀ ਚੜ੍ਹ ਗਈ। ਇਹਨੂੰ ਆਪਾਂ ਇੰਟੈਂਸ਼ਨਲੀ ਗਿਣ ਸਕਦੇ ਹਾਂ ਵੀ ਉਹਨਾਂ ਨੇ ਇਹਨੂੰ ਹਾਈਡ ਕਰਕੇ ਰੱਖਿਆ।
ਤੁਹਾਡੇ ਹਿਸਾਬ ਦੇ ਨਾਲ ਕਿਉਂ ਹਾਈਡ ਕੀਤਾ ਗਿਆ? ਕੀ ਫਾਇਦਾ ਕੀ ਹੋਊਗਾ ਇਸ ਦਾ ਪੁਲਿਸ ਨੂੰ?
ਬੇਸਿਕਲੀ ਰਾਵਰਿੰਦਰ ਜੀ, ਜਿੰਨੀਆਂ ਵੀ FIR ਹੋ ਰਹੀਆਂ, ਇਹ MLA ਨੂੰ ਪ੍ਰੈਸ਼ਰ ਪਾਉਣ ਲਈ। ਉਸ ਕਰਕੇ ਜੇ FIR out ਹੁੰਦੀ ਹੈ ਤਾਂ ਨੈਚੁਰਲੀ ਬੇਲਸ ਹੋਣੀਆਂ ਨੇ, ਕਿਉਂਕਿ ਬੇਲ ਜਿਹੜੀ FIR ਉਹਦਾ ਕੋਈ ਵੀ ਸੋਲਿਡ ਗਰਾਊਂਡ ਨਹੀਂ ਹੈਗਾ ਜਿਹਦੇ ਕਰਕੇ ਸਾਡੀਆਂ ਬੇਲਸ ਡਿਸਮਿਸ ਹੋ ਜਾਣ ਜਾਂ ਕੋਈ ਬੰਦੇ ਅੰਦਰ ਜਾਣ। ਇਹਨਾਂ ਦਾ ਮੇਨ ਮਕਸਦ, ਅੱਜ ਹਾਈ ਕੋਰਟ 'ਚ ਸਾਡੀ 173 ਦੀ ਵੀ ਰਿਟ ਲੱਗੀ ਹੋਈ ਸੀ, ਜਿਹੜੀ Simarjeet Kaur versus State of Punjab ਸੀ। ਹੁਣ ਉਹਦੇ 'ਚ ਸਟੇਟ ਨੇ ਰਿਪਲਾਈ ਦਿੱਤਾ। ਇੰਟਰਸਟਿੰਗਲੀ ਪਿਛਲੀ ਡੇਟ ਤੇ ਉਹਨਾਂ ਨੇ ਉਹਨਾਂ ਦੀ ਵਾਈਫ ਦਾ ਦਿੱਤਾ ਐਫੀਡੇਵਿਟ ਵੀ ਉਹਦੇ ਖਿਲਾਫ ਕੋਈ FIR ਨਹੀਂ ਹੈ।
ਠੀਕ ਹੈ।
ਅੱਜ MLA ਸਾਹਿਬ ਦਾ ਐਫੀਡੇਵਿਟ ਆਇਆ। ਉਹਦੇ ਵਿੱਚ ਜਦੋਂ ਇਹਨਾਂ ਨੇ ਲਿਸਟ ਆਫ FIR ਦਿੱਤੀਆਂ।
ਅੱਜ ਨਵਾਂ ਐਫੀਡੇਵਿਟ ਆਇਆ MLA?
ਅੱਜ ਨਵਾਂ ਐਫੀਡੇਵਿਟ ਕੁਆ MLA ਸਾਹਿਬ।
ਅੱਛਾ। ਅੱਛਾ।
ਉਹਦੇ ਵਿੱਚ ਇਹਨਾਂ ਨੇ 14 FIR ਦਿੱਤੀਆਂ। ਜਦੋਂ ਉਹਨਾਂ ਨੂੰ ਪੜ੍ਹਿਆ ਗਿਆ, ਆਲਮੋਸਟ ਉਹਦੇ ਵਿੱਚ 11 ਵਿੱਚ MLA ਸਾਹਿਬ ਬਰੀ ਹੋਏ ਹੋਏ ਆ, ਜਿਹੜੀਆਂ ਕਿ ਸਨ 2000 ਤੋਂ ਸ਼ੁਰੂ ਨੇ FIR। ਹੁਣ ਉਹਨੂੰ ਜਦੋਂ ਤੁਸੀਂ ਇੱਕ 14 FIR ਨੂੰ ਪ੍ਰੈਜ਼ੈਂਟ ਕਰਦੇ ਹੋ ਤਾਂ ਉੱਥੋਂ ਉਹਨਾਂ ਦਾ ਕੰਡਕਟ, ਜਿਵੇਂ MLA ਸਾਹਿਬ ਨੇ ਇੱਕ ਬਹੁਤ ਵੱਡਾ ਕ੍ਰਿਮੀਨਲ ਸ਼ੋਅ ਕਰਨ ਦਾ ਸਾਨੂੰ ਮਕਸਦ ਲੱਗ ਰਿਹਾ।
ਅੱਛਾ।
ਬਾਕੀ FIR ਜਿਹੜੀਆਂ 173, 174।
ਕੀ ਇਹ ਦਿਖਾਇਆ ਗਿਆ ਕਿ ਦੇਖੋ ਜੀ, ਇਹ ਪਹਿਲਾਂ 11 ਵੀ ਇਹਨਾਂ ਦੇ ਖਿਲਾਫ ਸੀ?
ਹਾਂ,
ਪਰ ਇਹ ਤਾਂ ਭੁੱਲਰ ਸਾਹਿਬ ਉਦੋਂ ਵੀ ਸੀ ਜਦੋਂ 22 ਚ ਇਲੈਕਸ਼ਨ ਹੋਈ।
ਬਿਲਕੁਲ ਜੀ, ਜਦੋਂ ਉਹਨਾਂ ਨੇ ਨੋਮੀਨੇਸ਼ਨ ਫਾਈਲ ਕੀਤੀ ਹੈ ਉਦੋਂ ਅਸੀਂ ਸਾਰੀਆਂ ਜੱਜਮੈਂਟਸ ਨਾਲ ਲਾਈਆਂ, ਜਿੰਨੇ ਅਕੁਇਟ ਹੋਏ ਆ, ਕਿਸੇ ਵੀ ਕੇਸ 'ਚ ਉਹਨਾਂ ਨੂੰ ਕਨਵਿਕਸ਼ਨ ਨਹੀਂ ਹੋਈ।
ਹਾਂ।
ਇਹ ਤਾਂ ਸਿਰਫ ਇੱਕ ਹਾਈ ਕੋਰਟ 'ਚ ਉਹਨਾਂ ਦਾ ਕੰਡਕਟ ਬਣਾਉਣ ਲਈ ਵੀ ਇਹ ਕ੍ਰਿਮੀਨਲ ਹੈ ਜੀ, ਇਹ ਲੱਗਦਾ ਵੀ ਸਾਨੂੰ ਤਾਂ ਇਹ ਐਫੀਡੇਵਿਟ ਫਾਈਲ ਹੋਇਆ।
ਠੀਕ ਹੈ। ਜਦੋਂ ਇਹ ਨੋਮੀਨੇਸ਼ਨ ਹੋਈ ਸੀ ਜੀ, ਤੇ ਉਦੋਂ ਕਿੰਨੇ ਕੇਸ ਪੈਂਡਿੰਗ ਸੀਗੇ ਪਠਾਨ ਮਾਜਰਾ ਦੇ ਖਿਲਾਫ?
ਉਦੋਂ ਜੀ 11 ਕੇਸ ਸੀਗੇ। ਇੱਕ ਲਾਸਟ ਕੇਸ ਸੀ ਜਿਹੜਾ ਬਰਨਾਲੇ ਵਾਲਾ ਸੀ 138 ਦਾ, ਉਹਦੇ 'ਚ POC ਤੇ 174 ਦੀ ਕਾਰਵਾਈ ਹੋਈ FIR, ਉਹ ਅਸੀਂ ਉਸ ਵੇਲੇ ਖਤਮ ਕਰਾ ਲਿਆ ਸੀ ਕਿਉਂਕਿ ਕੰਪਰੋਮਾਈਜ਼ ਬੇਸਡ ਹੈ ਜਿਹੜਾ ਚੈੱਕ ਬਾਉਂਸ ਦਾ ਕੇਸ ਹੈ।
ਠੀਕ ਹੈ। ਠੀਕ ਹੈ।
ਉਸ ਤੋਂ ਇਲਾਵਾ ਕੋਈ ਪੈਂਡਿੰਗ ਕੇਸ ਨਹੀਂ ਸੀ ਉਸ ਵੇਲੇ।
ਠੀਕ ਹੈ। ਪਰ ਇਹ ਬੜੀ ਇੰਟਰਸਟਿੰਗ ਗੱਲ ਹੈ ਕਿ ਪੁਲਿਸ ਨੇ ਪਰਚਾ ਦਰਜ ਕੀਤਾ ਹੋਇਆ ਸੀ ਪਰ ਪੋਰਟਲ ਤੇ ਚਾੜਿਆ ਨਹੀਂ।
ਨਹੀਂ ਚਾੜਿਆ।
ਤੇ ਜਦੋਂ ਇਹ ਗੱਲ ਅਦਾਲਤ ਦੇ ਕੋਲ ਜਾਂਦੀ ਹੈ, ਫਿਰ ਜ਼ਾਹਿਰ ਹੈ ਕਿ ਜੱਜ ਸਾਹਿਬ ਨੇ ਵੀ ਝਾੜ ਪਾਈ ਹੋਣੀ ਹੈ ਥਾਣਾ ਜੁਲਕਾ ਦੇ SHO ਨੂੰ।
ਜੀ, ਬਿਲਕੁਲ ਬਿਲਕੁਲ।
ਉਹ ਕਿਸ ਤਰੀਕੇ ਨਾਲ?
ਉਹਦੇ ਵਿੱਚ ਜੀ ਬਿਲਕੁਲ ਉਹਨਾਂ ਨੇ ਇੱਕ ਗੱਲ ਬੜੀ ਇਹਨਾਂ ਨੂੰ ਪੁੱਛਿਆ ਗਿਆ ਕਿ ਜਦੋਂ ਕਿ ਇਹਦਾ ਕੋਈ ਨਕਸ਼ਾ ਮੌਕਾ ਬਣਦਾ ਜਿੱਥੋਂ ਦਾ ਤੁਸੀਂ ਵਾਕਾ ਦਿਖਾਉਂਦੇ ਹੋ, FIR ਇਹ ਦੱਸਦੇ ਆ ਵੀ ਕੋਈ ਪੰਚਾਇਤੀ ਜ਼ਮੀਨ ਹੈ ਜਿੱਥੋਂ ਮਿੱਟੀ ਪੁੱਟੀ ਗਈ।
ਹੂੰ। ਅੱਛਾ।
ਜੱਜ ਸਾਹਿਬ ਨੇ ਇਸ ਗੱਲ ਤੇ ਪੁੱਛਿਆ ਵੀ ਕੋਈ ਵੀਡੀਓ, CCTV, ਕੋਈ ਮਸ਼ੀਨ ਪੁੱਟਣ ਵਾਲੀ, ਕੋਈ JCB ਦੀ ਮਸ਼ੀਨ, ਕੋਈ ਵੀ ਇਹੋ ਜਿਹਾ ਪੁਲਿਸ ਕੋਲ ਜਵਾਬ ਨਹੀਂ ਸੀ ਜਿੱਥੇ ਉਹ ਕੋਈ ਦੱਸ ਸਕਦੇ ਹੋਣ ਵੀ ਕੋਈ ਫੋਰ ਟਰੈਕਟਰ ਸੀ, ਕੋਈ ਟਰੈਕਟਰਾਂ ਨਾਲ ਮਿੱਟੀ ਪੁੱਟ ਰਹੇ ਸੀ, ਕੋਈ ਇਹੋ ਜਿਹਾ ਉਸ ਪਿੰਡ ਦਾ ਗਵਾਹ, ਕੋਈ ਸਰਪੰਚ, ਪੰਚ।
ਹੂੰ ਹੂੰ ਹੂੰ
ਇਸ ਗਰਾਊਂਡ ਤੇ ਉਹਨਾਂ ਨੇ ਵੇਖਿਆ ਵੀ ਕੋਈ ਵੀ ਇਹਨੂੰ ਪ੍ਰੂਵ ਨਹੀਂ ਕਰ ਸਕ ਰਿਹਾ ਵੀ ਮਾਈਨਿੰਗ ਹੋ ਰਹੀ ਹੈ।
ਮਤਲਬ ਨਾ ਕੋਈ ਸਬੂਤ ਨਾ ਕੋਈ ਗਵਾਹ, FIR ਹੈਗੀ ਆ ਫਿਰ ਵੀ।
ਬਿਲਕੁਲ ਬਿਲਕੁਲ, FIR exist ਕਰ ਰਹੀ ਸੀ।
ਕਿਉਂਕਿ ਜਦੋਂ ਇਹ ਹਰੀ ਰਸ਼ ਅਪ ਹੋਇਆ, ਉਦੋਂ ਉਹਨਾਂ ਨੇ ਇੱਕੋ ਚੀਜ਼ ਦੇਖੀ ਵੀ ਪੰਚਾਇਤੀ ਲੈਂਡ ਤੇ ਇੱਕ ਵਾਰੀ FIR ਦੇ ਦਿਓ, ਹਾਈ ਕੋਰਟ ਆਪਾਂ ਦਿਖਾਉਣ ਜੋਗੇ ਹੋ ਜਾਂਗੇ ਵੀ ਇੰਨੀਆਂ FIR ਨੇ।
ਹਾਂਜੀ।
ਬੇਸਿਕਲੀ ਤਾਂ ਇਹ 376 ਵਾਲੀ ਬੇਲ ਨੂੰ ਇਫੈਕਟ ਕਰਨਾ ਚਾਹੁੰਦੇ ਆ, ਜਿਹਦੇ ਕਰਕੇ ਘੇਰਾਬੰਦੀ ਚੱਲ ਰਹੀ ਹੈ।
ਨਹੀਂ, ਪਰ ਕੋਰਟ ਨੇ ਜਾਂ ਜੱਜ ਸਾਹਿਬ ਨੇ SHO Julka ਨੂੰ ਕਿਹਾ ਕੀ ਹੈ ਜੀ? ਅਪੀਅਰ ਹੋਣ ਲਈ ਕਿਹਾ ਜਾਂ ਆਏ ਜਾਂ ਨਹੀਂ ਆਏ ਉਹ?
ਬੇਸਿਕ ਇਹਦੇ ਵਿੱਚ 3 ਤਰੀਕਾਂ ਪਈਆਂ ਜੀ, ਜਿਹਦੇ ਵਿੱਚ ਪੁਲਿਸ ਤੋਂ ਰਿਕਾਰਡ ਮੰਗਾਇਆ ਜਾਂਦਾ ਸੀ, ਪਰ ਹਰ ਵਾਰੀ ਕੋਈ ਨਾ ਕੋਈ ਐਕਸਕਿਊਜ਼ ਦੇ ਕੇ ਡੇਟ ਲਈ ਜਾਂਦੀ ਸੀ। ਇਸ ਕਰਕੇ ਜੱਜ ਸਾਹਿਬ ਨੇ ਕਾਫੀ ਸਟ੍ਰਿਕਟਲੀ ਅੱਜ ਨਾਇਬ ਕੋਰਟ ਨੂੰ ਕਿਹਾ ਗਿਆ ਸੀ ਵੀ ਇਹਦਾ ਰਿਕਾਰਡ ਅੱਜ ਆਇਆ ਜਾਵੇ। ਤੇ ਜਦੋਂ ਇਹ ਰਿਕਾਰਡ ਆਇਆ ਅੱਜ, ਮੇਰਾ ਖਿਆਲ ਹੈ ਵੀ ਪੁਲਿਸ ਫਾਈਲ 'ਚ ਇੱਕ FIR ਹੀ ਸੀ। FIR ਤੋਂ ਇਲਾਵਾ not even a single document ਕੋਈ ਕ੍ਰਾਈਮ ਨੂੰ ਪ੍ਰੂਵ ਕਰਨ ਵਾਲਾ ਉਸ ਫਾਈਲ 'ਚ ਨਹੀਂ ਸੀ।
ਮਤਲਬ ਜੱਜ ਸਾਹਿਬ ਨੇ ਪੁਲਿਸ ਦੇ ਉਹ ਡਾਕੂਮੈਂਟ ਦੇਖਣ ਤੋਂ ਬਾਅਦ ਹੀ ਜਿਨ੍ਹਾਂ ਜਿਨ੍ਹਾਂ ਦੀ ਬੇਲ ਤੁਸੀਂ ਲਗਾਈ ਸੀ ਉਹ ਅਪਰੂਵ ਕਰਤੀ।
ਜੀ, ਅਪਰੂਵ ਕਰ ਤੇ ਉਹਨੂੰ ਅਲਾਉ ਕਰ, 4 ਬੰਦਿਆਂ ਦੀ ਅਲਾਉ ਹੋ ਗਈ, ਇਕੱਲੇ MLA ਸਾਹਿਬ ਰਹਿ ਗਏ ਉਸ FIR 'ਚ।
ਮਤਲਬ ਤਿੰਨ ਜਾਂ ਚਾਰ ਬੰਦੇ ਕੁਛ ਏਦਾਂ। ਹਾਂ, ਤੇ ਫਿਰ ਜਿੱਥੇ ਤੱਕ ਮੇਰੀ ਸਮਝ ਹੈ ਜੀ ਵੀ ਇਹ ਕਹਿ ਰਹੀ ਹੈ ਕਿ ਜੇ ਚਾਰ ਦੀ ਹੋ ਗਈ ਤਾਂ ਜੇ ਹੁਣ ਅਗਲੀ ਵਾਰ MLA ਦੀ ਲੱਗੇਗੀ ਬੇਲ ਤਾਂ ਉਹ ਵੀ ਮਨਜ਼ੂਰ ਹੋ ਜਾਊਗੀ।
ਬਿਲਕੁਲ ਬਿਲਕੁਲ, ਜਦੋਂ ਵੀ ਉਹਨਾਂ ਦੀ ਅਸੀਂ ਬੇਲ ਫਾਈਲ ਕਰਾਂਗੇ, ਕਿਉਂਕਿ ਇਹ ਬਾਕੀਆਂ ਦੇ ਗਰਾਊਂਡ ਤੇ ਹੀ ਹੋ ਜਾਣੀ ਆ, ਕਿਉਂਕਿ ਉਹਨਾਂ ਨੂੰ ਤਾਂ ਇਹ FIR ਮੁਤਾਬਕ ਵੀ ਸ਼ਹਿ ਤੇ ਦੱਸ ਰਹੇ ਆ, ਉਹਨਾਂ ਦੀ ਕੋਈ ਪ੍ਰੈਜ਼ੈਂਸ ਨਹੀਂ FIR 'ਚ ਦੱਸ ਰਹੇ
ਹਾਂ। ਇੱਕ ਜਿਹੜਾ ਤੁਸੀਂ ਇਹ ਕਿਹਾ ਕਿ ਉਹਨਾਂ ਨੇ ਐਫੀਡੇਵਿਟ ਅੱਜ ਫੇਰ ਭੇਜਿਆ, ਇਹ ਵੱਡਾ ਸਵਾਲ ਚੱਲ ਰਿਹਾ ਕਿ ਪਠਾਨ ਮਾਜਰਾ ਸਾਹਿਬ ਹੈ ਕਿੱਥੇ ਨੇ, ਉਹ ਫਿਰ ਕਿਸ ਤਰੀਕੇ ਦੇ ਨਾਲ ਐਫੀਡੇਵਿਟ ਕਿੱਦਾਂ ਅਰੇਂਜ ਕੀਤਾ ਉਹਨਾਂ ਨੇ?
ਜੀ।
ਜਾਂ ਪਿਛਲੀ ਵਾਰ ਅਸੀਂ ਦੇਖਿਆ ਸੀ ਕਿ ਉਹਨਾਂ ਨੇ ਦਿੱਲੀ ਤੋਂ ਨੋਟਰੀ ਤੋਂ ਅਟੈਸਟ ਕਰਾਇਆ ਸੀ, ਇਸ ਵਾਰ ਕੁਝ ਦੱਸ ਸਕਦੇ ਹੋ?
ਨਹੀਂ, ਐਫੀਡੇਵਿਟ ਜੀ ਜੀ, ਉਸ ਤੋਂ ਬਾਅਦ ਤਾਂ ਜੇ FIR ਕੋਈ ਐਫੀਡੇਵਿਟ ਆਇਆ ਹੀ ਨਹੀਂ ਅਜੇ, ਕਿਉਂਕਿ ਉਹਨਾਂ ਦੀ ਬੇਲ ਫਾਈਲ ਨਹੀਂ ਹੋਈ, ਲਾਸਟ ਫਾਈਲਿੰਗ ਉੱਥੋਂ ਹੀ ਹੋਈ ਆ।
ਉਹੀ ਐਫੀਡੇਵਿਟ ਦੀ ਗੱਲ ਕਰਦੇ ਹੋ, ਠੀਕ ਹੈ।
ਹੁਣ ਨੈਕਸਟ ਵੀਕ ਅਜੇ ਬਣ ਰਿਹਾ ਪ੍ਰੋਗਰਾਮ, ਪਰ ਜੇ ਆਉਣਗੇ ਤਾਂ ਐਫੀਡੇਵਿਟ ਇੱਥੇ ਆ ਕੇ ਅਟੈਸਟ ਕਰਕੇ ਬੇਲ ਪਊਗੀ
ਤੇ ਇਸ ਕੇਸ ਦੀ ਤੁਸੀਂ ਹੁਣ ਅਗਲੀ ਕੋਈ ਤਰੀਕ ਜਾਂ ਫਿਰ ਜਿਹੜਾ ਪਠਾਨ ਮਾਜਰਾ ਦਾ ਤੁਸੀਂ ਨਾਂ ਪਾਉਂਗੇ ਬੇਲ ਦੇ ਲਈ, ਉਹਦਾ ਅੱਗੇ ਕੀ ਪ੍ਰੋਸੀਡਿੰਗ ਹੋਊਗੀ?
ਜੀ। ਦੇਖੋ, ਅਸੀਂ ਪੇਪਰ ਉਡੀਕ ਰਹੇ ਹਾਂ, ਕਿਉਂਕਿ ਸਾਨੂੰ 173 ਦੀ ਬੇਲ ਸਾਡੀ ਸੈਸ਼ਨ ਕੋਰਟ ਚੋਂ ਡਿਸਮਿਸ ਹੋ ਚੁੱਕੀ ਹੈ, ਉਹਦੇ ਲਈ ਅਸੀਂ ਹਾਈ ਕੋਰਟ ਨੂੰ ਅਪਰੋਚ ਕਰਾਂਗੇ।
ਹੂੰ
ਜਿਹੜੀ 87 ਨੰਬਰ FIR ਆ, ਉਹਦੀ ਅਸੀਂ ਇੱਥੇ ਆ।
ਹੂੰ
ਇੱਕ FIR ਜਿਹੜੀ ਹੈਗੀ ਉਹ ਸਦਰ ਕਰਨਾਲ ਦੀ ਆ, ਉਹ ਸਾਨੂੰ ਆਨਰੇਬਲ ਸੈਸ਼ਨ ਜੱਜ ਕਰਨਾਲ ਕੋਲ ਬੇਲ ਫਾਈਲ ਹੋਊਗੀ।
ਤੇ ਜਿਹੜੀ ਪਹਿਲਾਂ 376 ਦੇ ਵਿੱਚ ਤੁਸੀਂ ਫਾਈਲ ਕੀਤੀ ਸੀ ਬੇਲ, ਜਿਹੜੀ ਡਿਸਮਿਸ ਹੋਈ ਹੈ ਪਟਿਆਲੇ ਤੋਂ, ਤੇ ਉਹਨੂੰ ਤੁਸੀਂ ਕਿੱਥੇ ਤੱਕ ਲੈ ਕੇ ਜਾ ਰਹੇ ਹੋ ਹੁਣ?
ਜੀ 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 ਜੀ, ਉਹਨੂੰ ਹਾਈ ਕੋਰਟ 'ਚ ਜਾਵਾਂਗੇ ਜੀ। ਉਹਨੂੰ ਜਿਹੜੀ ਬੈਂਚ ਇਹਨਾਂ ਨੇ ਸਪੈਸ਼ਲੀ ਬੈਂਚ ਆ ਜਿਹੜਾ ਸਾਡਾ MLA MPs ਵਾਲਾ, ਜਸਟਿਸ ਤ੍ਰਿਭੁਵਨ ਦਹੀਆ, ਉਹਨਾਂ ਨੂੰ ਉੱਥੇ ਸਾਡੀ ਫਾਈਲ ਹੋਣੀ ਆ।
ਹੂੰ ਹੂੰ
ਨੈਕਸਟ ਵੀਕ 'ਚ ਹੋ ਜਾਣੀ ਚਾਹੀਦੀ ਆ ਫਾਈਲ।
ਹੂੰ ਭੁੱਲਰ ਸਾਹਿਬ, ਤੁਹਾਡਾ ਕਾਫੀ ਲੰਬਾ ਐਕਸਪੀਰੀਅੰਸ ਹੈਗਾ ਇਸ ਲਾਈਨ ਦੇ ਵਿੱਚ, ਤੁਹਾਨੂੰ ਕਿਵੇਂ ਲੱਗ ਰਿਹਾ ਇਹ ਜੋ ਹੁਣ ਪਟਿਆਲਾ ਤੋਂ ਜੇ 376 ਵਾਲੇ ਮਾਮਲੇ 'ਚ ਡਿਸਮਿਸ ਹੋਈ ਤਾਂ ਹਾਈ ਕੋਰਟ ਦੇ ਵਿੱਚ ਜਾ ਕੇ ਕਿੰਨੀ ਕੁ ਰਾਹਤ ਮਿਲ ਸਕਦੀ ਹੈ?
ਦੇਖੋ ਰਾਓ ਜੀ, ਅੱਜ ਇੱਕ ਬੜਾ ਇਤਿਹਾਸਕ ਦਿਨ ਇਸ ਕਰਕੇ ਵੀ ਅਸੀਂ ਗਿਣਦੇ ਹਾਂ ਵੀ ਇੱਕ ਬੜੇ ਚਿਰ ਦਾ ਟੈਰਰ ਸੀ ਵੀ MLA ਤੇ ਪਤਾ ਨਹੀਂ ਕਿੰਨੀਆਂ ਕੁ FIRs ਨੇ। ਉਸ ਗੱਲ ਤੋਂ ਅੱਜ ਅਸੀਂ ਇੱਕ ਰਿਲੈਕਸ ਹੋਏ ਹਾਂ ਵੀ ਜਿਹੜਾ ਇਹਨਾਂ ਨੇ ਔਨ ਰਿਕਾਰਡ ਇੱਕ ਐਫੀਡੇਵਿਟ ਦਿੱਤਾ, ਉਹਦੇ ਵਿੱਚ ਸਾਡਾ FIR ਜਿਹੜੀਆਂ ਆਲਰੇਡੀ ਡਿਸਾਈਡਡ ਨੇ, ਕਿਉਂਕਿ ਹੁਣ ਤੱਕ ਹੀਅਰਸੇ ਚੱਲ ਰਿਹਾ ਸੀ ਵੀ ਉੱਥੇ ਆਹ ਹੋ ਗਿਆ ਜੀ, ਉੱਥੇ ਆਹ ਹੋ ਗਿਆ। ਅੱਜ ਉਹ ਚੀਜ਼ ਇੱਕ ਬੜੀ ਕਲੀਅਰ ਹੋ ਗਈ, ਕਿਉਂਕਿ ਦੇਖੋ ਮੇਨ FIR 173 ਹੀ ਹੈ 174 ਹਾਰਬਰਿੰਗ ਦੀ ਆ, ਉਹ ਸਾਨੂੰ ਕੋਈ ਇਫੈਕਟ ਨਹੀਂ ਕਰਦੀ ਕਿਉਂਕਿ ਉਹ ਹਰਮੀਤ ਸਿੰਘ ਪਠਾਨ ਮਾਜਰੇ ਨੂੰ ਹਾਰਬਰ ਕਰਨ ਲਈ ਉਹ FIR ਦਿੱਤੀ ਗਈ ਹੈ।
ਜੀ, 173 376 ਵਾਲੀ ਸਿਵਲ ਲਾਈਨ ਥਾਣਾ 174
ਨਹੀਂ, 174 ਜੀ, ਜਿਹਦੇ ਚ ਹਾਰਬਰਿੰਗ ਵਾਲੇ ਬੰਦੇ ਕਰਨਾਲ ਵਾਲੇ ਤੇ ਡਬਰੀ ਵਾਲੇ ਪੇਸ਼ ਕੀਤੇ।
ਨਹੀਂ, ਜਿਹੜੀ ਤੁਸੀਂ ਮੇਨ ਕਹਿ ਰਹੇ ਹੋ।
ਹਾਂ, ਮੇਨ FIR 173 ਹੈ। 173 ਨੂੰ ਹੁਣ ਆਪਾਂ ਦੇਖਿਆ ਜਾਵੇ, ਪਹਿਲਾਂ ਵੀ ਤੁਸੀਂ ਇੰਟਰਵਿਊਜ਼ ਕੀਤੀਆਂ ਨੇ ਵੀ 50 ਸਾਲ ਦੀ ਲੇਡੀ ਹੈ, ਹਸਬੈਂਡ ਮੰਨਦੀ ਹੈ, ਮਤਲਬ ਸਾਨੂੰ ਉਹਦੇ 'ਚ ਕੋਈ ਇਹੋ ਜਿਹਾ ਗਰਾਊਂਡ ਨਹੀਂ ਲੱਗਦਾ ਵੀ ਸਾਡੀ ਬੇਲ ਹਾਈ ਕੋਰਟ 'ਚ ਰਿਲੀਫ ਸਾਨੂੰ ਨਾ ਮਿਲੂਗਾ। ਜਿਹੜੀਆਂ ਬਾਕੀ ਨੇ ਜੀ, ਜਿਹੜੀ 664 ਹੈ ਸਦਰ ਕਰਨਾਲ, ਉਹ 353 ਵਾਲੀ ਹੈ FIR। ਉਹਦੇ ਕਰਕੇ ਅਸੀਂ 173 ਤੇ ਨਿਰਭਰ ਜ਼ਿਆਦਾ ਕਰਦੇ ਹਾਂ। ਬਾਕੀ ਬੇਲਾਂ ਸਾਨੂੰ ਲੱਗਦੀਆਂ ਵੀ ਜਿੱਦਣ ਅਸੀਂ ਅਪੀਅਰ ਹੋਵਾਂਗੇ ਤੇ ਉਹ ਹੋ ਜਾਣੀਆਂ ਚਾਹੀਦੀਆਂ।
ਜਿਹੜਾ ਅੱਜ ਗੱਲ ਸਾਹਮਣੇ ਆਈ ਆ ਕਿ SHO Julka ਥਾਣਾ ਨੇ ਜੋ ਵੀ ਇਸ ਤਰੀਕੇ ਨਾਲ FIR ਦਰਜ ਕੀਤੀ, ਪੋਰਟਲ ਤੇ ਨਹੀਂ ਚਾੜੀ, ਇਹਦਾ ਤੁਹਾਨੂੰ ਕੀ ਲੱਗਦਾ ਕਿ ਇੱਕ ਥਾਣੇ ਦਾ SHO ਇੰਨਾ ਵੱਡਾ ਰਿਸਕ ਲੈ ਸਕਦਾ, ਕਿਉਂਕਿ ਉਹਨਾਂ ਦੀ ਆਪਣੀ ਸਰਵਿਸ ਵੀ ਹੈ, ਉਹਨਾਂ ਦੀ ਡਿਊਟੀ ਵੀ ਹੈ, ਜਾਂ SHO ਤੇ ਕੋਈ ਦਬਾਅ ਹੀ ਇੰਨਾ ਸੀ ਕਿ ਉਹਨਾਂ ਨੇ ਇਸ ਤਰੀਕੇ ਦੇ ਨਾਲ ਉਹਨੂੰ ਲੁਕੋ ਕੇ ਰੱਖਿਆ, ਦਰਜ ਕਰ ਲਈ ਪਰ ਲੁਕੋਇਆ ਗਿਆ ਉਹ?
ਦੇਖੋ ਰਾਓ ਜੀ, ਅਸੀਂ ਕਚਹਿਰੀ 'ਚ ਰਹਿਣ ਦੇ ਕਰਕੇ ਸਾਨੂੰ ਇੰਨਾ ਪਤਾ ਲੱਗ ਰਿਹਾ ਵੀ 1/9 ਤੋਂ ਬਾਅਦ ਪੁਲਿਸ ਡਿਪਾਰਟਮੈਂਟ ਅੰਡਰ ਪ੍ਰੈਸ਼ਰ ਹੀ ਚੱਲ ਰਿਹਾ, ਕਿਉਂਕਿ ਤੁਸੀਂ ਦੇਖੋ ਰਿਕਾਰਡ ਰੂਟੀਨ 'ਚ ਸਾਡੇ ਇੱਥੇ 500-400 ਬੇਲਾਂ ਲੱਗਦੀਆਂ ਨੇ, ਨੈਕਸਟ ਡੇ ਰਿਕਾਰਡ ਆਉਂਦਾ, ਜਿਹੜੀ ਡੇਟ ਪੈਂਦੀ ਰਿਕਾਰਡ ਆਉਂਦਾ, ਕਿਤੇ ਹੈ ਨਹੀਂ ਵੀ ਐਕਸਕਿਊਜ਼ ਕਰਨਾ ਪੈਂਦਾ ਹੋਵੇ। ਇਹਨਾਂ ਦੇ ਤਿੰਨ ਡੇਟਾਂ ਇਸ ਗੱਲ ਤੇ ਲੈਣੀਆਂ ਪਈਆਂ ਵੀ ਰਿਕਾਰਡ ਨਹੀਂ ਆ ਰਿਹਾ ਜੀ, ਅੱਜ ਆਹ ਡਾਕੂਮੈਂਟ ਨਹੀਂ, SHO ਸਾਹਿਬ ਬਿਜ਼ੀ ਨੇ, ਪ੍ਰੈਸ਼ਰ ਤਾਂ ਬਹੁਤ ਸੀ।
ਠੀਕ ਹੈ।
ਜ਼ਿਆਦਾ ਪ੍ਰੈਸ਼ਰ ਇਹ ਵੀ ਹੈ ਵੀ ਬੇਲ ਨਹੀਂ ਹੋਣੀ ਚਾਹੀਦੀ, ਇਸ ਕਰਕੇ ਲੱਗ ਰਿਹਾ ਕਿਉਂਕਿ ਅਗੇਂਸਟ ਸਟੇਟ ਹੈ, ਆਪਦੀ ਗਵਰਨਮੈਂਟ ਦੇ ਖਿਲਾਫ ਆ, ਪ੍ਰੈਸ਼ਰ ਤਾਂ ਦੇਖ ਹੀ ਰਿਹਾ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਹੈ।
ਅੱਛਾ, ਇਸ ਦੇ ਵਿੱਚ ਹੋਰ ਗੱਲਾਂ ਇਹ ਆ ਰਹੀਆਂ ਨੇ ਹੁਣ ਕਿ ਇੱਕ ਵਾਰ ਇਹ ਵੀ ਗੱਲਾਂ ਆ ਰਹੀਆਂ ਸੀ ਕਿ ਸ਼ਾਇਦ 18-19 ਤੱਕ ਕੁਝ ਵੱਡਾ ਕੋਈ ਫੈਸਲਾ ਵੀ ਹੋ ਸਕਦਾ, ਪਰ ਫਿਰ ਇੱਕ ਜਿਹੜਾ ਵੱਡਾ ਖਤਰਾ ਇਹ ਸੀਗਾ ਕਿ ਇਹ ਨਹੀਂ ਸਮਝ ਆ ਰਿਹਾ ਸੀ ਤੁਹਾਨੂੰ ਵੀ ਕਿ FIR ਦਰਜ ਕਿੰਨੀਆਂ ਨੇ। ਹੁਣ ਤੁਸੀਂ ਕਹਿਤਾ ਕਿ ਉਹਨਾਂ ਨੇ ਰਿਕਾਰਡ ਦੇ ਵਿੱਚ ਇਹ ਆ ਗਿਆ ਕਿ 4 ਨੇ ਕਿ ਹੁਣ 4 ਤੋਂ ਪੰਜਵੀਂ ਵੀ ਹੋ ਸਕਦੀ ਹੈ, ਛੇਵੀਂ ਵੀ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਹੁਣ 4 ਹੀ ਰਹਿਣਗੀਆਂ।
ਬਿਲਕੁਲ ਜੀ, ਦੇਖੋ ਜਿੱਥੋਂ ਤੱਕ ਸਾਨੂੰ ਇਹ ਲੱਗ ਰਿਹਾ ਵੀ ਜਦੋਂ ਇਹਨਾਂ ਹਾਈ ਕੋਰਟ 'ਚ ਇੱਕ ਐਫੀਡੇਵਿਟ ਫਾਈਲ ਹੋ ਜਾਂਦਾ ਹੈ, ਆਈਦਰ ਜਾਂ ਤਾਂ ਉੱਥੇ ਉਹ ਦੱਸ ਦਿੰਦੇ ਵੀ ਕੋਈ ਚੀਜ਼ ਅੰਡਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਹਾਈ ਕੋਰਟ 'ਚ ਪੁਲਿਸ ਨੇ ਦੱਸਿਆ ਕਿ 4 ਨੇ ਜੀ।
ਹਾਈ ਕੋਰਟ 'ਚ ਪੁਲਿਸ ਨੇ ਐਫੀਡੇਵਿਟ 4 ਨੇ, ਕਿਉਂਕਿ ਨਹੀਂ ਤਾਂ ਉੱਥੇ ਦੱਸ ਦਿੰਦੇ ਵੀ ਅੰਡਰ ਇਨਵੈਸਟੀਗੇਸ਼ਨ ਹੈ, ਇਹ ਨੰਬਰ ਵੱਧ ਸਕਦਾ।
ਜਾਂ ਘਟ ਸਕਦਾ ਕਿਸੇ ਪਾਰਟ ਤੇ ਵੀ, ਪਰ ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਦੱਸਿਆ ਉੱਥੇ ਵੀ ਕੋਈ ਅਸੀਂ ਅੰਡਰ ਇਨਕੁਆਇਰੀ ਹੈ, ਕਿਉਂਕਿ ਸ਼ੁਰੂ ਵਿੱਚ ਵਿਜੀਲੈਂਸ, ਡੀਏ ਕਾਫੀ ਕੁਝ ਚੱਲਿਆ ਸੀ ਜਿਹੜੀਆਂ ਆਵਾਜ਼, ਪਰ ਉਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਜੀ ਇਹਦਾ ਕੀ ਮਨੋਰਥ ਕੀ ਹੁੰਦਾ ਹੈ ਭੁੱਲਰ ਸਾਹਿਬ? ਕਿਉਂਕਿ ਅਸੀਂ ਦੇਖਿਆ ਕਿ ਪਿੱਛੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵਿਧਾਇਕ ਨੇ, ਉਹਨਾਂ ਨੂੰ ਪਹਿਲਾਂ ਜਿਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਉਹ 'ਚ ਬੇਲ ਮਿਲੀ, ਜਦੋਂ ਉਹਨਾਂ ਨੇ ਬਾਹਰ ਜਾਣਾ ਸੀ ਤੇ ਪੁਲਿਸ ਫੌਰੀ ਤੌਰ ਤੇ ਉਹਨਾਂ ਨੂੰ ਦੂਸਰਾ ਇੱਕ ਪਰਚਾ ਦਿਖਾ ਕੇ ਉਹਦੇ 'ਚ ਅਰੈਸਟ ਪਾ ਦਿੰਦੀ ਹੈ।
ਜੀ,
ਕੀ ਇਹੀ ਹੁੰਦਾ ਸਾਰਾ ਕੁਝ?
ਦੇਖੋ ਜੀ,
ਕਿ ਜੇ ਇੱਕ ਚੋਂ ਬੇਲ ਮਿਲ ਗਈ ਤਾਂ ਅਸੀਂ ਦੂਸਰੇ ਦੇ ਤਹਿਤ ਇਹਨੂੰ ਅੰਦਰ ਹੀ ਠੋਕ ਕੇ ਰੱਖਣਾ।
ਦੇਖੋ ਜੀ, ਇੱਕ ਟੂਲ ਹੈ ਕਿਸੇ ਬੰਦੇ ਦਾ ਵੀ ਬਿਆਨ ਲੈ ਕੇ ਜਦੋਂ ਤੁਸੀਂ ਪਾਵਰ ਚੋਂ, ਕਿਉਂਕਿ ਪੁਲਿਸ ਹੀ ਆਪਣੇ ਜਿਹੜੇ ਕਨਸਟੀਟਿਊਸ਼ਨ ਮੁਤਾਬਕ ਪਾਵਰਫੁੱਲ ਹੈ, ਜਿਹਦੇ ਕੋਲ ਜੋ ਬਿਆਨ ਲਿਖਿਆ ਜਾਊਗਾ ਜਾਂ ਜਿਹਦੇ ਚੋਂ ਚਾਹਣਗੇ।
ਹਾਂਜੀ,
ਕਿਉਂਕਿ ਹੁਣ ਜਦੋਂ ਇਹਨਾਂ ਨੇ ਆਪਦੀ ਸਰਕਾਰ ਦੇ ਖਿਲਾਫ ਹੀ ਲਾਈਵ ਹੋਏ ਆ, ਕਿਉਂਕਿ ਆ ਜਿਹੜੀਆਂ FIRs ਨੇ ਬਾਅਦ ਵਾਲੀਆਂ 173 ਤੋਂ, ਉਹਦੇ ਚ MLA ਦਾ ਕੋਈ ਡਾਇਰੈਕਟ ਰੋਲ ਤਾਂ ਹੈ ਹੀ ਨਹੀਂ। ਹੁਣ ਹਾਰਬਰਿੰਗ ਦੀ ਉਹਦੇ ਆਪਦੇ ਤੇ ਹੀ ਦੇਤੀ, ਮਾਈਨਿੰਗ ਕੋਈ ਮਿੱਟੀ ਕਿਤੋਂ ਪੁੱਟ ਰਿਹਾ MLA ਸਾਹਿਬ ਦੀ ਸ਼ਹਿ ਤੇ ਦੇਤੀ, 353 186 ਕਰਨਾਲ ਦੇਤੀ।
ਜੀ,
ਤੁਸੀਂ ਦੇਖੋ ਸਿਵਲ ਲਾਈਨ ਪੁਲਿਸ ਹਰਿਆਣੇ 'ਚ ਜਾ ਰਹੀ ਹੈ, ਵਿਦਆਊਟ ਇਨਫੋਰਮਿੰਗ ਸਦਰ ਕਰਨਾਲ ਥਾਣਾ ਉਹ ਰੇਡ ਕਰ ਰਹੀ ਹੈ, ਤੇ ਫਿਰ ਵੀ 353 ਉੱਥੇ ਹੀ ਲਾ ਰਹੀ ਹੈ ਵੀ ਸਾਡਾ ਅਫੀਸ਼ੀਅਲ ਕੰਮ ਨੂੰ ਰੋਕਿਆ ਗਿਆ। ਹਾਲਾਂਕਿ ਇਹ ਚਾਹੀਦਾ ਸੀ ਵੀ ਇਹ ਪਹਿਲਾਂ ਸਦਰ ਕਰਨਾਲ ਜਾਂਦੇ, ਉੱਥੋਂ ਦੀ ਫੋਰਸ ਨਾਲ ਲੈਂਦੇ, ਫਿਰ ਜਾ ਕੇ ਉਹਨੂੰ ਅਰੈਸਟ ਕਰਦੇ। ਉਹ ਵੀ ਪਰਚਾ ਮੇਰਾ ਖਿਆਲ ਹੈ ਵੀ ਜਦੋਂ ਅਸੀਂ ਹਾਈ ਕੋਰਟ ਗਏ ਉਹ ਕੁਐਸ਼ ਹੋਊਗਾ।
ਤੇ ਜੋ ਅੱਜ ਪਟਿਆਲਾ ਅਦਾਲਤ ਦੇ ਵਿੱਚ ਹੋਇਆ ਤੇ ਅੱਗੇ ਜਿਹੜੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਊਗੀ ਜ਼ਮਾਨਤ ਨੂੰ ਲੈ ਕੇ, ਇਹਦਾ ਫਾਇਦਾ ਮਿਲੂਗਾ ਤੁਹਾਨੂੰ ਜਾਂ ਤੁਹਾਡੇ ਕਲਾਇੰਟ ਪਠਾਨ ਮਾਜਰਾ ਨੂੰ?
ਜੀ ਜੀ, ਬਿਲਕੁਲ। ਦੇਖੋ ਰਾਓ ਜੀ, ਜਿਹੜਾ ਹਾਈ ਕੋਰਟ ਆ ਉਹਦਾ ਬੜਾ ਵਾਸਟ ਦਾਇਰਾ ਤੇ ਵਾਸਟ ਪਾਵਰਸ ਨੇ। ਅਸਲ ਜਿਹੜੀ ਹੈ ਇਸ ਵੇਲੇ ਦਾ ਜਿਹੜਾ ਸਿਸਟਮ ਹੈ ਉਹ ਹੈ ਹੀ ਜੁਡੀਸ਼ਰੀ ਤੇ ਖੜਾ ਹੈ, ਤੇ ਸਾਨੂੰ ਬੜੀ ਇਸ ਗੱਲ 'ਚ ਉਮੀਦ ਆ ਵੀ ਹਾਈ ਕੋਰਟ 'ਚ ਸਾਨੂੰ ਕਾਫੀ ਵੱਡਾ ਰਿਲੀਫ ਮਿਲਣ ਵਾਲਾ ਬਹੁਤ ਛੇਤੀ ਆਉਣ ਵਾਲੇ ਦਿਨਾਂ 'ਚ।
ਜੀ, ਕੋਈ ਤਰੀਕ ਤੈਅ ਹੋਈ ਹੈ ਇਸ ਦੀ?
ਨੈਕਸਟ ਵੀਕ 'ਚ ਕੋਈ ਫਾਈਲ ਹੋ ਜੂਗੀ, ਕਿਸੇ ਡੇਟ ਮਿਲ ਜੇ ਡੇਟ।
ਮਿਲ ਜੇਗੀ ਤੁਹਾਨੂੰ? ਕੀ ਕਹਿ ਰਿਹਾ ਤੁਹਾਡਾ ਐਕਸਪੀਰੀਅੰਸ ਕਿ ਕਿੰਨਾ ਕੁ ਸਮਾਂ ਲੱਗ ਸਕਦਾ ਫੈਸਲਾ ਆਉਣ ਤੇ ਹਾਈ ਕੋਰਟ 'ਚ?
ਦੇਖੋ, ਸਾਨੂੰ ਇਹ ਲੱਗ ਰਿਹਾ ਵੀ ਲਗਭਗ ਮਹੀਨੇ ਕੁ ਦੇ ਵਿੱਚ ਵਿੱਚ ਸਾਨੂੰ ਹਾਈ ਕੋਰਟ ਦੇ ਜਿਹੜੇ ਆਰਡਰ ਅਸੀਂ ਚਾਹੁੰਦੇ ਆ, ਜਿਹਦੇ ਨਾਲ MLA ਸਾਹਿਬ ਵਾਪਸ ਆਪਣੇ ਹਲਕੇ 'ਚ ਤੇ ਆਪਣੇ ਲੋਕਾਂ 'ਚ ਆ ਜਾਣਗੇ, ਵਿਦਇਨ 1 ਮੰਥ ਆ ਜਾਣੇ ਚਾਹੀਦੇ ਸਾਡੇ।
ਹੂੰ ਹੂੰ ਮਤਲਬ ਇਸ ਵਾਰ ਵਾਲੀ ਦੀਵਾਲੀ ਪਠਾਨ ਮਾਜਰਾ ਸਾਹਿਬ ਆਪਣੇ ਪਰਿਵਾਰ ਦੇ ਨਾਲ ਨਹੀਂ ਮਨਾ ਸਕਦੇ।
ਨਹੀਂ, ਬਿਲਕੁਲ ਇਹ ਸੱਚਾਈ ਹੈ, ਬਾਹਰ ਹੀ ਰਹਿਣਾ ਪਊਗਾ।
ਬਾਹਰ ਹੀ ਰਹਿਣਾ ਪਊਗਾ ਉਹਨਾਂ ਨੂੰ। ਤੁਹਾਡੇ ਵੈਸੇ ਕਿਉਂਕਿ ਪੁਲਿਸ ਦਾ ਇੱਕ ਇਹ ਵੱਡਾ ਸਵਾਲ ਹੈ ਵੀ ਆਖਿਰ ਗਏ ਕਿੱਥੇ?
ਵੇਖੋ ਜੀ, ਜਦੋਂ ਤੁਸੀਂ ਕੋਈ ਵੀ FIR ਹੁੰਦੀ ਹੈ, ਅਕਿਊਜ਼ਡ ਦਾ ਇੱਕ ਰਾਈਟ ਹੈ ਐਂਟੀਸਪੇਟਰੀ ਬੇਲ ਲੈਣ ਦਾ।
ਹੂੰ ਜੀ।
ਪਹਿਲਾਂ ਉਹ ਸੈਸ਼ਨ ਕੋਰਟ 'ਚ ਲੈਂਦਾ, ਫਿਰ ਉਹ ਹਾਈ ਕੋਰਟ ਲੈਂਦਾ, ਫਿਰ ਉਹ ਸੁਪਰੀਮ ਕੋਰਟ ਲੈਂਦਾ।
ਹੂੰ ਹੂੰ
ਆਫਟਰ ਸੁਪਰੀਮ ਕੋਰਟ ਬੰਦਾ ਮਾਈਂਡ ਬਣਾਉਂਦਾ ਵੀ ਮੈਂ ਹੁਣ ਸਰੈਂਡਰ ਹੋਵਾਂ ਜਾਂ ਲੀਗਲ ਪ੍ਰੋਸੀਡਿੰਗ ਨੂੰ ਫੇਸ ਕਰਾਂ।
ਹੂੰ ਠੀਕ ਹੈ।
ਇਸ ਕਰਕੇ ਹੀ ਹਾਈ ਕੋਰਟ ਨੂੰ ਉਹ ਆਪਣੀ ਲੀਗਲ ਰਾਈਟ ਦੀ ਵੇਟ ਕਰ ਰਹੇ ਆ।
ਤੇ ਇਸ ਤਰੀਕੇ ਨਾਲ ਫਰਾਰ ਰਹਿਣ ਦਾ ਕਿਤੇ ਉਲਟਾ ਨੁਕਸਾਨ ਤਾਂ ਨਹੀਂ ਪੈਂਦਾ ਕੇਸ ਦੇ ਉੱਤੇ?
ਦੇਖੋ ਰਾਓ ਜੀ, ਕਿਤੇ ਵੀ ਹੁੰਦਾ, ਜਦੋਂ ਬੇਲ ਫਾਈਲ ਹੁੰਦੀ ਹੈ, ਉਸ ਤੋਂ ਬਾਅਦ ਦੋ ਵੇਜ਼ ਹੁੰਦੇ ਆ, ਆਈਦਰ ਤੁਸੀਂ ਸਰੈਂਡਰ ਕਰ ਜਾਓ ਜਾਂ ਹਾਇਰ ਕੋਰਟ 'ਚ ਚਲੇ ਜਾਓ।
ਹੂੰ ਹੂੰ
ਜਦੋਂ ਸਾਡੇ ਕੋਲ ਕੋਈ ਲੀਗਲੀ ਅਸੀਂ ਸਾਊਂਡ ਹੁੰਨੇ ਆ, ਤਾਂ ਉਦੋਂ ਅਸੀਂ ਨੈਕਸਟ ਕੋਰਟ ਨੂੰ, ਹਾਇਰ ਨੂੰ ਅਪਰੋਚ ਕਰੀਦਾ।
ਹੂੰ ਹੂੰ ਜਿਹੜੀ ਤੁਹਾਡੇ ਹਿਸਾਬ ਦੇ ਨਾਲ ਭੁੱਲਰ ਸਾਹਿਬ, ਇਹ ਜਦੋਂ ਪਠਾਨ ਮਾਜਰਾ ਸਾਹਿਬ ਬੋਲੇ, ਉਹਨਾਂ ਦੀ ਸਰਕਾਰ ਹੈ, ਉਸੇ ਹੀ ਪਾਰਟੀ ਦੇ ਉਹ ਵਿਧਾਇਕ ਨੇ, ਤੇ ਇਹ ਸਾਰਾ ਕੁਝ ਫਿਰ ਸਰਕਾਰ ਵੱਲੋਂ ਉਸ ਇੱਕ ਦੋ ਬਿਆਨਾਂ ਨੂੰ ਲੈ ਕੇ ਸਾਰਾ ਕੁਝ ਹੋ ਰਿਹਾ ਹੈ?
ਜੀ। ਬਿਲਕੁਲ, ਇਹ ਤਾਂ ਜਿਹੜਾ ਕ੍ਰਿਸ਼ਨ ਕੁਮਾਰ ਵਾਲਾ ਬਿਆਨ ਹੈ ਜੀ, ਸਾਨੂੰ ਤਾਂ ਇਹ ਲੱਗ ਰਿਹਾ ਵੀ ਸਾਰਾ ਉਹਦਾ ਹੀ ਸੈਟਬੈਕ ਹੈ।
ਹੂੰ ਠੀਕ ਹੈ।
ਜੇ ਉਹ ਸਟੇਟਮੈਂਟ ਨਾ ਹੁੰਦੀ, ਫਿਰ ਸ਼ਾਇਦ ਅੱਜ ਹਾਲਾਤ ਕੁਝ ਹੋਰ ਹੁੰਦੇ।
ਹੂੰ
ਇਹ ਸਿਰਫ ਉਹ ਜਿਹੜੀ ਇੱਕ ਸਟੇਟਮੈਂਟ ਹੈ ਜਾਂ ਇੱਕ ਆਪਦੇ ਹਲਕੇ ਦੇ ਲੋਕਾਂ ਨਾਲ ਖੜ ਕੇ ਜਾਂ ਉਸ ਵੇਲੇ ਉਹਨਾਂ ਦੇ ਕੀ ਮਨ ਚ ਆਇਆ, ਪਾਣੀ ਵੇਖ ਕੇ, ਨੁਕਸਾਨ ਵੇਖ ਕੇ, ਇਹ ਸਾਰਾ ਉਹਦਾ ਹੀ ਇਹਨਾਂ ਨੂੰ ਉਹ ਨੁਕਸਾਨ ਝੱਲਣਾ ਪੈ ਰਿਹਾ।
ਹੂੰ ਹੂੰ ਕੋਈ ਹੋਰ ਨਵੀਂ ਵੀਡੀਓ ਜਾਂ ਬਿਆਨ ਵੀ ਆ ਸਕਦਾ ਉਹਨਾਂ ਦਾ ਸਾਹਮਣੇ, ਜਿਵੇਂ ਪਿੱਛੇ ਕਾਫੀ ਉਹਨਾਂ ਨੇ ਹੈਰਾਨ ਕੀਤਾ ਸੀ ਕਿ ਵੀਡੀਓ ਬਿਆਨ ਆਇਆ?
ਦੇਖੋ, ਅਜੇ ਤੱਕ ਸਾਨੂੰ ਕੋਈ ਇਸ ਬਾਰੇ ਉਹਨਾਂ ਦਾ ਮਾਈਂਡਸੈਟ ਨਹੀਂ ਪਤਾ। ਬਾਕੀ ਜੇ ਪਾ ਵੀ ਸਕਦੇ ਆ ਕੋਈ, ਇਹਦੇ ਬਾਰੇ ਅਸੀਂ ਸ਼ੋਰ ਨਹੀਂ ਹੈਗੇ, ਕਿਉਂਕਿ ਇਹ ਆ ਵੀ ਸਾਨੂੰ ਇੰਨਾ ਕੁ ਅਸੀਂ ਕਨਫਰਮ ਆ ਵੀ ਹਾਈ ਕੋਰਟ ਉਹ ਵਿਦਇਨ ਵੀਕ ਅਪਰੋਚ ਕਰ ਰਹੇ ਆ।
ਹੂੰ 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 ਠੀਕ ਹੈ ਭੁੱਲਰ ਸਾਹਿਬ, ਆਖਰੀ ਸਵਾਲ ਮੇਰਾ ਇਹੀ ਹੈ, ਪਠਾਨ ਮਾਜਰਾ ਸਾਹਿਬ ਕਿੱਥੇ ਨੇ ਇਹ ਤਾਂ ਕਿਸੇ ਨੂੰ ਨਹੀਂ ਪਤਾ, ਈਵਨ ਪੁਲਿਸ ਨੂੰ ਵੀ ਨਹੀਂ ਪਤਾ, ਪਰ ਉਹਨਾਂ ਦੇ ਜਿਹੜੇ ਮਿਸਿਸ ਨੇ, ਉਹਨਾਂ ਦਾ ਬੇਟਾ ਤੇ ਉਹਨਾਂ ਦੀ ਮਦਰ, ਇਹਨਾਂ ਬਾਰੇ ਕੀ ਉਹਨਾਂ ਦੀ ਕੀ ਸਿਚੁਏਸ਼ਨ ਹੈ ਕਿ ਮਦਰ ਕਿੱਥੇ ਨੇ ਜਾਂ ਬੇਟਾ, ਮਿਸਿਸ ਉਹਨਾਂ ਦੇ ਕਿਸ ਤਰੀਕੇ ਨੇ?
ਜੀ। ਜੀ,
ਪਿੱਛੇ ਜੇ ਉਹਨਾਂ ਨੂੰ ਹਸਪੀਟਲ ਵੀ ਐਡਮਿਟ ਕਰਾਇਆ ਸੀ।
ਇਹਨਾਂ ਦੇ ਮਿਸਿਸ ਜਿਹੜੇ ਸਿਮਰਨਜੀਤ ਕੌਰ ਆ, ਉਹ ਟਿਲ ਹੁਣ ਵੀ ਸਟਿਲ ਇੱਥੇ ਬੀਜੇ ਕੁਲਾਰ ਹਸਪੀਟਲ 'ਚ ਦਾਖਲ ਨੇ ਤੇ ਉਹਨਾਂ ਤੇ ਵੀ ਇਹਨਾਂ ਨੇ ਪੁਲਿਸ ਫੋਰਸ ਲਾਈ ਹੋਈ ਹੈ, ਜੋ ਲਾਈਕ ਹਾਊਸ ਅਰੈਸਟ ਕੀਤਾ ਹੋਇਆ।
ਹੂੰ ਮਤਲਬ ਹਾਲੇ ਉੱਥੇ ਉਸ ਹਸਪੀਟਲ ਦੇ ਵਿੱਚ ਵੀ?
ਉੱਥੇ ਵੀ ਪੁਲਿਸ ਉਹਨਾਂ ਤੇ ਲਾਈ ਹੋਇਆ, ਪਹਿਰਾ ਪੂਰਾ ਦਿੱਤਾ ਹੋਇਆ।
ਅੱਛਾ, ਮਤਲਬ ਪੂਰਾ ਪਹਿਰਾ ਉਹਨਾਂ ਦੇ ਉੱਤੇ।
ਅੱਜ ਅਸੀਂ ਐਪਲੀਕੇਸ਼ਨ ਲਾਈ ਸੀ ਵੀ ਸਾਡੀ ਜਿਹੜੀ ਹਾਊਸ ਅਰੈਸਟ ਆ ਉਹਨੂੰ ਦੱਸਿਆ ਜਾਵੇ, ਕਿਉਂਕਿ ਸਾਡੇ ਤੇ ਕੋਈ FIR ਨਹੀਂ ਹੈਗੀ।
ਹੂੰ ਜੀ।
ਉਹਦੇ ਕਰਕੇ ਜੱਜ ਸਾਹਿਬ ਨੇ ਰਿਪਲਾਈ ਤੇ ਰੱਖਿਆ ਸੀ, ਜੱਜ ਸਾਹਿਬ ਸਾਡੇ ਗਿੱਲ ਸਾਹਿਬ ਨੇ, ਤੇ ਉਹਦੇ ਚੋਂ ਰਿਪਲਾਈ ਦੇ ਚੁੱਕੇ ਆ।
ਹੂੰ
ਹੁਣ ਆਰਡਰ ਦੀ ਵੇਟ ਕਰ ਰਹੇ ਆ, ਕੱਲ ਨੂੰ ਸ਼ਾਇਦ ਡੇਟ ਰੱਖੀ ਆ ਉਹਦੀ।
ਹੂੰ ਠੀਕ ਹੈ।
ਤੇ ਮਦਰ ਇਹਨਾਂ ਦੇ ਪਿੰਡ ਹੀ ਰਹਿ ਰਿਹਾ, ਉਹ ਕਿਸੇ FIR ਚ ਨੇਮ ਨਹੀਂ। ਜੇ ਨਹੀਂ, ਉਹਨਾਂ ਦੇ ਕੋਈ ਉਹ ਕੋਈ ਹਾਊਸ ਅਰੈਸਟ ਨਹੀਂ ਗੇ, ਉਹ ਪਿੰਡ ਹੀ ਰਹਿ ਰਹੇ ਆ।
ਤੇ ਮਦਰ ਦੇ ਵੀ ਕੋਈ ਇਸ ਤਰੀਕੇ ਦਾ ਪਹਿਰਾ? ਹੂੰ
ਬੇਟੇ ਤੇ FIR ਹੈਗੀ ਆ, ਉਹ ਵੀ ਅਜੇ ਸਟਿਲ ਔਨ ਰਨ ਹੈ।
ਹੂੰ
174 ਨੰਬਰ 'ਚ ਬੇਟਾ ਨਾਮਜ਼ਦ ਕੀਤਾ ਹੋਇਆ ਇਹਨਾਂ ਦਾ।
ਹੂੰ ਇੱਕ ਇਹ ਕਿਹਾ ਗਿਆ ਸੀ ਕਿ ਬੇਟਾ ਵਾਪਸ ਸ਼ਾਇਦ ਕੈਨੇਡਾ ਚਲਾ ਗਿਆ, ਇਸ ਤਰੀਕੇ ਦੀ ਕੋਈ ਨੌਲੇਜ?
ਬਾਕੀ ਕਿਸੇ ਲੇਡੀਜ਼ ਤੇ FIR ਇਹਦੇ ਬਾਰੇ ਵੀ ਕੋਈ ਅਥੈਂਟਿਕ ਨਹੀਂ, ਕਿਉਂਕਿ ਜਦੋਂ ਦਾ ਹੀ FIR ਹੋਈ ਆ, ਬਹੁਤ ਹੀਅਰਸੇ ਗੱਲਾਂ ਚੱਲ ਰਹੀਆਂ ਨੇ, ਉਹਦੀ ਕੋਈ ਅਥੈਂਟਿਸਿਟੀ ਨਾਲ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਵੀ ਉਹ ਕਿੱਥੇ ਹੈ।
ਹੂੰ ਹੂੰ ਠੀਕ ਹੈ। ਜਾਣੀ ਚਾਰ ਕੇਸਾਂ ਦੇ ਵਿੱਚੋਂ ਚੌਥੇ ਕੇਸ ਦੀ ਜਿਹੜੀ ਮਾਈਨਿੰਗ ਵਾਲਾ, ਉਹਦੇ 'ਚ ਪਠਾਨ ਮਾਜਰਾ ਨੂੰ ਛੱਡ ਕੇ ਬਾਕੀ ਜਿਹੜੇ ਅਕਿਊਜ਼ ਸੀ ਉਹਨਾਂ ਨੂੰ ਬੇਲ ਹੋ ਗਈ ਹੈ, ਤੇ ਚੌਥੇ ਕੇਸ ਦੇ ਵਿੱਚ ਤੁਹਾਨੂੰ ਲੱਗਦਾ ਕਿ ਪਠਾਨ ਮਾਜਰਾ ਦੀ ਵੀ ਬੇਲ ਹੋ ਜਾਏਗੀ।
ਜੀ ਬਿਲਕੁਲ ਬਿਲਕੁਲ ਜੀ, 173, ਬਿਲਕੁਲ।
ਤਿੰਨ ਬਚੇ ਪਿੱਛੇ ਜਿਨ੍ਹਾਂ ਨੂੰ ਤੁਸੀਂ ਲੈ ਕੇ ਅੱਗੇ ਹਾਈ ਕੋਰਟ ਜਾਓ। ਬਹੁਤ ਬਹੁਤ ਸ਼ੁਕਰੀਆ ਭੁੱਲਰ ਸਾਹਿਬ ਜਾਣਕਾਰੀ ਦੇਣ ਦੇ ਲਈ।
Thank you ਜੀ, thank you.
ਸੋ ਬਿਕਰਮਜੀਤ ਸਿੰਘ ਭੁੱਲਰ ਐਡਵੋਕੇਟ ਨੇ MLA Pathanmajra ਦੇ, ਕਾਫੀ ਗੱਲਾਂ ਉਹਨਾਂ ਨੇ ਕਲੀਅਰ ਕੀਤੀਆਂ ਨੇ। ਬੇਸ਼ੱਕ ਅੱਜ ਚੌਥੇ ਕੇਸ ਦੇ ਵਿੱਚ ਐਮਐਲਏ ਨੂੰ ਛੱਡ ਕੇ ਬਾਕੀ ਜਿਹੜੇ ਅਕਿਊਜ਼ ਬਣਾਏ ਗਏ ਸੀ, ਉਹਨਾਂ ਨੂੰ ਪਟਿਆਲਾ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ, ਪਰ ਇੱਕ ਗੱਲ ਜ਼ਰੂਰ ਹੈ ਕਿ ਇਹ ਸ਼ਾਇਦ ਪਹਿਲੀ ਵਾਰ ਹੋਊਗਾ ਕਿ ਜਦੋਂ MLA Pathanmajra ਇਸ ਸਾਲ ਦੀ ਜਿਹੜੀ ਇਸ ਵਾਰ ਦੀ ਦੀਵਾਲੀ ਹੈ, ਉਹ ਆਪਣੇ ਪਰਿਵਾਰ ਦੇ ਵਿੱਚ ਆ ਕੇ ਪਰਿਵਾਰ ਦੇ ਨਾਲ ਮਿਲ ਕੇ ਨਹੀਂ ਮਨਾ ਸਕਣਗੇ। ਇਸ ਵਾਰ ਦੀ ਦੀਵਾਲੀ ਉਹਨਾਂ ਨੂੰ ਬਾਹਰ ਹੀ ਮਨਾਉਣੀ ਪਊਗੀ। ਬਹੁਤ ਬਹੁਤ ਧੰਨਵਾਦ।